ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ ਔਰ ਸਰਕਾਰ ਚਾਹੁੰਦੀ ਹੈ ਵੀ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ।
ਪੀਸਫੁਲੀ
ਪੁਲਿਸ ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਪੁਲਿਸ, ਮੈਂ ਮੈਂ ਪੁਲਿਸ ਤੇ ਕਿਉਂ ਕਮੈਂਟ ਕਰਾਂ ਜੀ? ਉਹ ਤਾਂ ਸਰਕਾਰ ਹੈ, ਸਰਕਾਰ ਦੇ ਕਹੇ ਤੇ ਕੰਮ ਕਰਦੇ, ਸਾਡੇ ਕਹਿਣ ਤੇ ਥੋੜ੍ਹਾ ਕੰਮ ਕਰਦੇ ਹੋ।
ਆਮ ਲੋਕਾਂ ਨੂੰ
ਗੱਲ ਇਹ ਆਂਦੀ ਹੈ ਭਗਵਾਨ
ਪ੍ਰਵਾਸੀਆਂ ਦੇ ਇੱਕ ਲੱਖ ਦੇ ਇਕੱਠ ਦੀ ਗੱਲ ਜਿਹੜੀ ਹੈ ਕੁਝ ਲੋਕਾਂ ਦੇ ਵੱਲੋਂ ਕਹੀ ਗਈ ਸੀ, ਪ੍ਰੈਸ ਕਾਨਫਰੰਸ ਕੀਤੀ ਗਈ ਸੀ।
ਇਹ ਕਰੀ ਜਾਣ, ਇਹਦਾ ਮਤਲਬ ਪੰਜਾਬ ਨੂੰ ਮਾਰਦੀ ਹੈ ਜੇ ਉਹ ਇਦਾਂ ਦੀਆਂ ਗੱਲਾਂ ਕਰਦੇ ਨੇ।
ਸਰ, ਕਿਸਾਨ ਜਥੇਬੰਦੀਆਂ ਦਾ ਸਮਰਥਨ ਹੈਗਾ?
ਹੈਗਾ ਜੀ, ਹੈਗਾ ਹੈਗਾ, ਕੋਈ ਨਹੀਂ, ਬਿਲਕੁਲ ਡਟ
ਪੁਲਿਸ ਦੇ ਵੱਲੋਂ ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ।
ਪਤਾ ਜੀ, ਇਹੀ ਕੁਝ ਹੋਣਾ ਸੀ। ਸਰਕਾਰ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ, ਸਰਕਾਰ ਬੁਰੀ ਤਰ੍ਹਾਂ ਸਰਕਾਰ ਸਰਕਾਰ ਬੁਰੀ ਤਰ੍ਹਾਂ ਫੇਲ ਹੋਈ ਹੈ
ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰ
ਪੀਸਫੁਲੀ
ਔਰ ਸਰਕਾਰ ਚਾਹੁੰਦੀ ਹੈ ਵੀ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ।
ਪੁਲਿਸ ਪ੍ਰਸ਼ਾਸਨ ਇਮਾਨਦਾਰੀ ਨਾਲ ਕੰਮ ਕਰ ਰਿਹਾ।
ਪੁਲਿਸ, ਮੈਂ ਮੈਂ ਪੁਲਿਸ ਤੇ ਕਿਉਂ ਕਮੈਂਟ ਕਰਾਂ ਜੀ? ਉਹ ਤਾਂ ਸਰਕਾਰ ਹੈ, ਸਰਕਾਰ ਦੇ ਕਹੇ ਤੇ ਕੰਮ ਕਰਦੇ, ਸਾਡੇ ਕਹਿਣ ਤੇ ਥੋੜ੍ਹਾ ਕੰਮ ਕਰਦੇ ਹੋ।
ਆਮ ਲੋਕਾਂ ਨੂੰ
ਗੱਲ ਇਹ ਆਂਦੀ ਹੈ ਭਗਵੰਤ ਮਾਨ ਸੀਐਮ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ, ਉਹ ਆਪ ਇਸ ਮਸਲੇ ਤੇ ਬੜੇ ਗਰਮ ਰਹੇ ਨੇ। ਉਹ ਤੇਜਾ ਰਹੇਲਾ ਪਿੰਡ ਦੀ ਗੱਲ ਕਰਦੇ ਰਹੇ ਨੇ, ਉਹ ਲੁਧਿਆਣੇ ਦੀ ਗੱਲ ਕਰਦੇ ਰਹੇ ਆ, ਪਰ ਅੱਜ ਜਦੋਂ ਮੋਰਚੇ ਦੀ ਗੱਲ ਸੀ ਤਾਂ ਅੱਜ ਦੇਖ ਰਹੇ ਆ ਵੀ ਆਮ ਲੋਕੀ ਵੀ ਨਿਕਲਦੇ ਆ, ਉਹਨਾਂ ਨੂੰ ਵੀ ਲਗਾਤਾਰ ਉਹਨਾਂ ਨੂੰ ਵੀ ਡਿਟੇਨ ਕੀਤਾ ਜਾ ਰਿਹਾ, ਮੋਰਚੇ ਵਾਲਿਆਂ ਨੂੰ ਵੀ।
ਮੈਂ ਬੜੀ ਸਿੱਧੀ ਸਪਸ਼ਟ ਸ਼ਬਦਾਂ 'ਚ ਗੱਲ ਕੀਤੀ ਹੈ ਵੀ ਅੱਜ ਦੇ ਹਾਲਾਤ ਨੇ ਸਾਬਤ ਕਰਤਾ ਵੀ ਪੰਜਾਬ ਸਰਕਾਰ ਚਾਹੁੰਦੀ ਹੈ ਕੈਂਸਰ ਨਾਲ ਲੋਕ ਮਰ ਜਾਣ। ਔਰ ਪੰਜਾਬ ਦੇ ਪਾਰਲੀਮੈਂਟ ਜਿਹੜੀ ਲੇਟੈਸਟ ਰਿਪੋਰਟ, ਇੱਕ ਸਟੱਡੀ ਪੇਸ਼ ਹੋਈ ਹੈ ਜਿਹਦੇ ਮੁਤਾਬਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਗਿਆ ਤੇ ਇੱਥੇ ਲੁਧਿਆਣਾ ਉਹਦੇ ਵਿੱਚ ਇੱਕ ਵੱਡਾ ਹਿੱਸਾ ਪਾ ਰਿਹਾ, ਜਿਹੜਾ ਇਹ ਬੁੱਢਾ ਨਾਲਾ ਹੈ, ਇਹਦਾ ਵੱਡਾ ਹਿੱਸਾ।
ਸਰ, ਪ੍ਰਵਾਸੀਆਂ ਦੇ ਇੱਕ ਲੱਖ ਦੇ ਇਕੱਠ ਦੀ ਗੱਲ ਜਿਹੜੀ ਹੈ ਕੁਝ ਲੋਕਾਂ ਦੇ ਵੱਲੋਂ ਕਹੀ ਗਈ ਸੀ, ਪ੍ਰੈਸ ਕਾਨਫਰੰਸ ਕੀਤੀ ਗਈ ਸੀ।
ਇਹ ਕਰੀ ਜਾਣ, ਇਹਦਾ ਮਤਲਬ ਪੰਜਾਬ ਨੂੰ ਮਾਰਦੀ ਹੈ ਜੇ ਉਹ ਇਦਾਂ ਦੀਆਂ ਗੱਲਾਂ ਕਰਦੇ ਨੇ।
ਮੇਨ
ਕਹਿੰਦੇ ਪਚੱਤਰ ਕਰੋੜ ਟੈਕਸ ਦਿੰਦੇ ਆ, ਕਹਿੰਦੇ ਜੀ ਅਸੀਂ ਵੀ ਟੈਕਸ ਭਰਦੇ ਹਾਂ, ਕਹਿੰਦੇ ਇਹਨਾਂ ਗੁੰਡੇ ਲੋਕ ਨੇ ਜਿਹੜੇ ਕਰ ਰਹੇ ਨੇ।
ਜੀ ਤੁਸੀਂ ਸਾਰੇ ਇਕੱਠੇ ਬੋਲਦੇ, ਪਤਾ ਕਿਸੇ ਦਾ ਨਹੀਂ ਲੱਗਦਾ ਵੀ ਕੀ ਕਹਿੰਦਾ।
ਰਾਜਾ ਸਾਹਿਬ,
ਮੇਰਾ ਜਵਾਬ ਉਹੀ ਹੈ ਬੜਾ ਸਪਸ਼ਟ। ਇੱਕ ਲੇਟੈਸਟ ਸਟੱਡੀ ਆਈ ਹੈ ਜਿਹਦੇ ਮੁਤਾਬਕ ਦੋ ਹਜ਼ਾਰ ਅਠਾਈ ਚ ਪੰਜਾਬ ਟੋਟਲ ਕੈਂਸਰਸ ਹੋ ਜਾਏਗਾ, ਹਰ ਘਰ 'ਚ ਕੈਂਸਰ ਦਾ ਮਰੀਜ਼ ਹੋਏਗਾ। ਆਹ ਜਿਹੜੀ ਜਿਹੜਾ ਇੱਥੇ ਬੁੱਢਾ ਨਾਲਾ ਹੈ, ਇਹਦਾ ਇੱਕ ਵੱਡਾ ਹਿੱਸਾ ਹੈ ਪੰਜਾਬ ਦੇ ਵੱਡੇ ਹਿੱਸੇ ਨੂੰ ਕੈਂਸਰਸ ਕਰਨ ਵਿੱਚ। ਤੋ ਇਹ ਪੰਜਾਬ ਸਰਕਾਰ ਬੜਾ ਕਲੀਅਰ ਮੈਸੇਜ ਦੇ ਰਹੀ ਹੈ ਕਿ ਸਰਕਾਰ ਨੂੰ ਲੋਕਾਂ ਨੂੰ ਕੈਂਸਰ ਨਾਲ ਮਾਰਨ ਤੋਂ ਇਲਾਵਾ ਉਹਦੇ ਕੋਲ ਹੋਰ ਕੋਈ ਰਸਤਾ ਨਹੀਂ। ਮੈਂ ਕਹਿ ਚੁੱਕਾ, ਮੈਂ ਆਲਰੇਡੀ ਕਹਿ ਚੁੱਕਾ ਭਈ ਸਰਕਾਰ ਚਾਹੁੰਦੀ ਹੈ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣ ਔਰ ਬੜਾ ਕਲੀਅਰ ਹੈ, ਪਾਰਲੀਮੈਂਟ 'ਚ ਰਿਪੋਰਟ ਪੇਸ਼ ਹੋ ਚੁੱਕੀ ਕਿ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦਾ ਪਾਣੀ ਕੈਂਸਰਸ ਹੋ ਚੁੱਕਾ ਤੇ ਬੁੱਢਾ ਨਾਲਾ ਇੱਕ ਵੱਡਾ ਯੋਗਦਾਨ ਪਾਉਣ ਵਾਲਾ ਅਦਾਰਾ ਹੈ। ਜੇ ਇੱਥੇ ਸਰਕਾਰ ਆਪਣਾ ਰੋਲ ਇਸ ਤਰ੍ਹਾਂ ਦਾ ਨਿਭਾਉਂਦੀ ਹੈ ਲੋਕਾਂ ਦੇ ਖਿਲਾਫ, ਬੜਾ ਸਿੱਧਾ ਮੈਸੇਜ ਹੈ ਵੀ ਸਰਕਾਰ ਕੁਝ ਕਰਨਾ ਨਹੀਂ ਚਾਹੁੰਦੀ, ਉਹ ਚਾਹੁੰਦੀ ਲੋਕ ਮਰ ਜਾਣ।
ਸਰ, ਇਹਦੇ ਪਿੱਛੇ, ਇਸ ਪਾਣੀ ਨੂੰ ਗੰਦਲਾ ਕਰਨ ਦੇ ਪਿੱਛੇ ਕਾਰਨ ਕਿਸ ਦਾ ਮੰਨਦੇ ਹੋ? ਕਿਸ ਦਾ ਕਸੂਰ ਹੈ? ਬੇਸਿਕ ਕਸੂਰ ਕਿਹਦਾ ਹੈ? ਕੌਣ ਗੰਦਾ ਕਰਨ ਕੌਣ ਕਰ ਰਿਹਾ?
ਬੇਸਿਕਲੀ ਸਰਕਾਰ ਦਾ ਕਸੂਰ ਹੈ। ਉਹਨਾਂ ਨੇ ਜਿਨ੍ਹਾਂ ਨੇ ਇੱਥੇ ਠੀਕ ਤਰ੍ਹਾਂ ਜਿਹੜੇ ਐਸਟੀਪੀ ਦੇ ਪੈਸੇ ਵੀ ਆਏ ਉਹ ਵੀ ਖਾ ਪੀ ਗਏ।
ਠੀਕ ਲੱਗੇ ਨਹੀਂ ਐਸਟੀਪੀ, ਤੇ ਸਰਕਾਰ ਦੀ ਡਿਊਟੀ ਹੁੰਦੀ ਹੈ ਜੇ ਕਿਤੇ ਪਾਣੀ ਨਿਕਲਦਾ ਉਹਨੂੰ ਸਾਫ਼ ਪਾਣੀ ਲੋਕਾਂ ਨੂੰ ਪਿਲਾਓ।
ਸਰ ਸਰ ਡਾਈਂਗ ਇੰਡਸਟਰੀ ਵਾਲੇ ਨੇ ਉਹ ਕਹਿ
ਇੰਡਸਟਰੀ ਕਹਿ ਰਹੀ ਹੈ ਕਿ ਜੇ ਅਗਰ ਉਹ ਕਹਿ ਰਹੇ ਨੇ ਕਿ ਅਸੀਂ ਕਿੱਥੇ ਜਾਈਏ, ਜੇਕਰ ਪਾਣੀ ਅਸੀਂ ਆਪਣਾ ਪਾਣੀ ਕਿੱਥੇ ਛੱਡਾਂਗੇ?
ਨਹੀਂ, ਉਹ ਦੇਖੋ ਬੜਾ ਕਲੀਅਰ ਹੈ, ਜਦੋਂ ਕੋਈ ਪ੍ਰੋਜੈਕਟ ਕਲੀਅਰ ਹੁੰਦਾ ਹੈ ਸਭ ਤੋਂ ਪਹਿਲਾਂ ਉਹਨੂੰ ਟਰੀਟਮੈਂਟ ਪਲਾਂਟ ਲਾਉਣ ਵਾਸਤੇ ਉਹਦਾ ਪਾਰਟ ਇੱਕ ਪਾਰਟ ਹੁੰਦਾ ਇੰਡਸਟਰੀ ਦਾ, ਤੇ ਉਹ ਆਪਣਾ ਟਰੀਟਮੈਂਟ ਕਰਕੇ ਸਿੱਟਣ ਪਾਣੀ, ਕਿਸੇ ਨੂੰ ਕੀ ਇਤਰਾਜ਼ ਹੈ?
ਸਰ, ਡਾਈਂਗ ਇੰਡਸਟਰੀ ਵਾਲੇ ਕਹਿ ਰਹੇ ਨੇ ਕਿ ਉਹ ਆਪਣੇ ਪ੍ਰਾਈਵੇਟ ਪੈਸੇ ਤੋਂ ਉਹਨਾਂ ਨੇ ਐਸਟੀਪੀ ਲਾਇਆ ਹੋਇਆ ਤੇ ਪਾਣੀ ਜਿਹੜਾ ਟਰੀਟ ਕਰਕੇ ਜਿਹੜੇ ਮਾਨਕ ਤੈਅ ਕੀਤੇ ਗਏ ਨੇ ਉਹਨਾਂ ਮਾਨਕਾਂ ਦੇ ਥਰੂ ਉਹ ਪਾਣੀ ਟਰੀਟ ਕਰਕੇ ਪਾ ਰਹੇ ਨੇ। ਕਹਿੰਦੇ ਬੁੱਢੇ ਨਾਲੇ ਨੂੰ ਗੰਦਾ ਕਰਨ 'ਚ ਸਾਡਾ ਕੋਈ ਹੱਥ ਨਹੀਂ।
ਇਹ ਉਹਨਾਂ ਦਾ ਕਲੇਮ ਹੈ। ਬੁੱਢਾ ਨਾਲਾ ਆਪਣੇ ਆਪ ਬੋਲਦਾ ਹੈ ਵੀ ਉਹ ਜਿਹੜਾ ਪਾਣੀ ਉੱਥੇ ਕਾਲਾ ਜਾਂਦਾ ਹੈ, ਬੜਾ ਸਪਸ਼ਟ ਬੋਲਦਾ ਵੀ ਕਿਸੇ ਨੇ ਤਾਂ ਪਾਣੀ ਪੋਲੂਟ ਕੀਤਾ ਹੈ। ਤੇ ਮੇਨਲੀ ਇੱਥੇ ਜਿਹੜੀ ਹੈ ਇੱਕ ਡਾਈਂਗ ਇੰਡਸਟਰੀ ਹੈ, ਇੱਥੇ ਬਾਕੀ ਇੰਡਸਟਰੀ ਹੈ, ਲੋਕਲ ਜਿਹੜਾ ਲੋਕਾਂ ਦੀ ਪਾਣੀ ਦੀ ਕੰਜ਼ੰਪਸ਼ਨ ਹੈ, ਬਹੁਤ ਸਾਰੇ ਹਿੱਸੇ ਨੇ।
ਕੁੱਲ ਮਿਲਾ ਕੇ ਬੰਨ ਲਾਉਣ ਦਾ ਸਮਰਥਨ ਦਿੰਦੇ ਹੋ ਕਿ ਬੰਨ ਲਾਣਾ ਚਾਹੀਦਾ?
ਬਿਲਕੁਲ ਜੀ, ਉਹਨਾਂ ਦੇ ਨਾਲ ਹੈ ਜੀ, ਜਿਹੜੇ ਕਰਨ ਪ੍ਰਬੰਧਕ ਨੇ ਉਹਨਾਂ ਦੇ ਨਾਲ ਸਪੋਰਟ ਦੇਣ ਆਏ ਆ।
ਭਾਈ ਮੋਬਾਈਲ
ਰਾਜਾ ਸਾਹਿਬ, ਜਿਹੜੇ ਨੌਜਵਾਨਾਂ ਨੂੰ ਅੱਜ ਡਿਟੇਨ ਕੀਤਾ ਜਾ ਰਿਹਾ, ਕੰਮਾਂ ਤੋਂ ਆਉਂਦੇ ਨੌਜਵਾਨਾਂ ਨੂੰ ਡਿਟੇਨ ਕਰ ਲਿੱਤਾ ਗਿਆ।
ਸਰ, ਹੁਣ ਤੱਕ ਕਹਿ ਰਹੇ ਆ ਸੌ ਬੰਦੇ ਡਿਟੇਨ ਕਰ ਚੁੱਕੇ ਆ, ਸੌ ਬੰਦੇ ਡਿਟੇਨ ਕਰ ਚੁੱਕੇ।
ਇਹਦੀ ਜਿੰਨੀ ਨਿੰਦਾ ਕੀਤੀ ਜਾਏ ਥੋੜੀ ਹੈ, ਜਿੰਨੇ ਜਿੰਨੇ ਬੰਦੇ ਜਿੰਨੀ ਨਿੰਦਾ ਕੀਤੀ ਜਾਏ ਥੋੜੀ ਹੈ। ਪੀਸਫੁਲ ਪ੍ਰੋਟੈਸਟ ਸਾਡਾ ਬੁਨਿਆਦੀ ਅਧਿਕਾਰ ਆ।
ਤੇ ਤੁਹਾਡੇ ਨਾਲ ਯੂਨੀਅਨਸ ਆਈਆਂ ਨੇ ਹੋਰ ਕਿ ਡਿਟੇਨ ਕੀਤਾ ਜਾ ਰਿਹਾ ਉਹਨਾਂ ਨੂੰ ਹਰ ਜਗ੍ਹਾ?
ਸਾਰੇ ਸਾਰੇ ਨਹੀਂ ਨਹੀਂ ਸਾਰੇ ਇਸੇ ਤਰ੍ਹਾਂ ਕੀਤਾ ਜਾ ਰਿਹਾ ਸਾਰੇ।
ਇੱਧਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਰਾਜੋਆਣਾ ਸਾਹਿਬ ਜਿੱਥੇ ਪ੍ਰੈਸ ਨੂੰ ਸੰਬੋਧਿਤ ਕਰ ਰਹੇ ਸੀ, ਉਧਰ ਇੱਧਰ ਤੁਸੀਂ ਦੇਖਦੇ ਹੋ ਕਿ ਨਿਹੰਗ ਜਥੇਬੰਦੀਆਂ ਨੂੰ ਜੋ ਹੈ ਜੇ ਆਏ ਸੀ, ਉਹਨਾਂ ਨੂੰ ਜੋ ਹੈ ਹਿਰਾਸਤ ਵਿੱਚ ਲੈ ਲਿੱਤਾ ਗਿਆ ਹੈ। ਨਿਹੰਗ ਜਿਹੜੇ ਵੀਰ ਇੱਥੇ ਪਹੁੰਚੇ ਸੀ ਸਮਰਥਨ ਦੇ ਵਿੱਚ, ਉਹਨਾਂ ਨੂੰ ਵੀ ਹਿਰਾਸਤ ਵਿੱਚ ਲੈ ਲਿੱਤਾ ਗਿਆ ਹੈ।
ਦੇਖੋ ਗੱਲ ਸੁਣੋ, ਹੁਣ ਕਾਹਨੂੰ ਰੋਕਦੇ ਨੇ? ਹੁਣ ਸਾਹਮਣੇ ਜਾਓ, ਉਹਨਾਂ ਨੂੰ ਸਾਹਮਣੇ ਜਾ, ਕਮਾਲ ਦੀ ਗੱਲ ਆ। ਨਹੀਂ, ਤੁਸੀਂ ਕਾਹਦੇ ਆਏ ਹੋ ਬਾਬਾ ਜੀ? ਨਹੀਂ ਨਹੀਂ, ਉਹਨਾਂ ਨੂੰ ਕਹਿੰਦੇ ਉਹ ਸਟੇਜ ਨਹੀਂ, ਇਹ ਤੁਸੀਂ ਇਹ ਸਰਕਾਰ ਨੇ ਧੱਕਾ ਸਾਨੂੰ ਕਿਤੇ ਜਾਣ ਨਹੀਂ ਦੇਣਾ ਯਾਰ, ਸਾਨੂੰ ਜਾਣ ਨਹੀਂ ਦੇਣਾ ਕਿਤੇ।